ਆ ਫੁੱਟਬਾਲ ਜੇ ਵਰਤਾ ਦੋ, ਆ ਫੁੱਟਬਾਲ ਜੇ ਦੇ ਦੋ ਮਾਤਾ ਸਾਰਿਆਂ ਨੂੰ। ਆ ਵੀ ਦੇ ਦੋ ਮਾਤਾ ਬੱਚਿਆਂ ਨੂੰ ਖਿਡੌਣੇ ਜੇ। ਆ ਦੇ ਦੋ ਇਹਨਾਂ ਨੂੰ। ਉਹ ਬੱਚੇ ਲੈ ਲਓ ਸਾਰੇ ਜਣੇ, ਦੇ ਦੋ ਮਾਤਾ।
ਆ ਖੋਲ ਕੇ ਦੇ ਦੇ, ਕੈਂਚੀ ਲੈ ਜਾ।
ਜਿਹੜਾ ਚੱਕਣਾ ਚੱਕ ਲਓ, ਜਿਹੜਾ ਖਿਡੌਣਾ ਜੀ ਕਰਦਾ। ਉਹ ਜਿਹੜਾ ਖਿਡੌਣਾ ਜੀ ਕਰਦਾ ਲੈ ਲਓ, ਜਿਹੜਾ ਚੱਕਣਾ।
ਚੱਕ ਲਓ, ਚੱਕ ਲਓ, ਮਹਾਰਾਜ ਨੇ ਕਹਿੰਦਾ ਚੱਕ ਲਓ।
ਉਹ ਮਾਤਾ ਨੂੰ ਦੱਸ ਕੇ ਉਹਨੂੰ ਵਿਚਾਰੀ ਨੂੰ। ਉਹਨੂੰ ਦੱਸ ਕੇ ਕਿੰਨੇ ਆ, ਗਿਣ ਲਿਓ, ਆਹ ਗਿਣੋ।
ਇੱਕ ਸਾਈਡ ਤੇ ਕੋਈ ਨਹੀਂ ਗਿਣ ਕੇ।
ਉਹ ਸਾਰੇ ਦਿਖਾਉਂਦਾ।
ਵੀਰੇ ਗਿਣ ਲਈ ਬਈ ਆਪਦੇ। ਇੱਕ ਮਿੰਟ।
ਸਾਰੇ ਗਿਣ ਕੇ।
ਗਿਣੋ
ਸਾਰੇ। ਗਿਣੋ, ਗਿਣੋ, ਗਿਣੋ ਸਾਰੇ ਕਿੰਨੇ ਆ।
ਬਾਬਾ ਜੀ, ਇਹਨਾਂ ਨੂੰ ਆਪਦੇ ਕੋਲ ਇੱਧਰ ਵੀ ਲਾ ਲਓ।
ਲੈ ਲਓ, ਲੈ ਲਓ, ਆਪ ਕਿੰਨੇ ਗਿਣਨੇ ਆ ਸਾਰੇ ਆਪ। ਕਿੰਨੇ ਕਿੰਨੇ ਪੈਸੇ ਬਣਦੇ ਆ, ਕੱਲੇ ਕੱਲੇ।
ਸੰਤ ਬਾਬਾ ਨਵਤੇਜ ਸਿੰਘ ਕੱਜੂ ਜੀਆਂ ਨੇ ਛੋਟੇ ਛੋਟੇ ਬੱਚਿਆਂ ਨੂੰ ਖਿਡੌਣੇ ਵੰਡੇ।
ਉਹ ਹੋਰ ਵੀ ਕੋਈ ਜਿਹਦਾ ਜੀ ਕਰਦਾ ਚੱਕ ਲਓ, ਉਹਨੂੰ ਦੱਸ ਦਿਓ ਬਾਈ ਨੂੰ।
ਗੇਮ ਲੱਭਦਾ, ਖੇਡਣ ਵਾਲੀ ਗੇਮ ਲੱਭਦਾ।
ਪਸੰਦ ਹੀ ਨਹੀਂ ਆਇਆ।
ਇਹ ਗੇਮ ਲੱਭਦਾ।
ਸੰਤ ਬਾਬਾ ਨਵਤੇਜ ਸਿੰਘ ਕੱਜੂ ਜੀ ਮਹਾਂਪੁਰਸ਼ ਬੱਚੇ ਨੂੰ ਕਹਿੰਦੇ ਵੀ ਤੂੰ ਆਪਣੀ ਮਨਪਸੰਦ ਦਾ ਖਿਡੌਣਾ ਲੈ ਲਾ। ਇਹ ਹਲੇ ਪਸੰਦ ਹੀ ਕਰਦਾ ਵਾ ਵੀ ਲਵਾਂ ਤੇ ਲਵਾਂ ਕੀ। ਲੈ, ਆਹ ਗੇਮ ਲਈ ਆ ਵੀ, ਵਾਹ ਜੀ ਵਾਹ।
ਉੱਧਰ ਵੀ ਜਾਣਗੇ ਹੁਣ।
ਇਹ ਕਿੰਨੇ ਦਾ ਇੱਕ ਆ?
ਤੁਹਾਡਾ ਹੀ ਆ ਮਹਾਰਾਜ, ਜੋ ਤੁਹਾਡਾ ਹੀ ਆ।
ਭਾਈ ਸਾਰਿਆਂ ਨੂੰ ਵਰਤਾ ਦੇ।
ਇਹ ਹੈਗੇ ਚਾਬੀ ਛੱਲੇ। ਸੰਤ ਬਾਬਾ ਨਵਤੇਜ ਸਿੰਘ ਕੱਜੂਆਂ ਜੀਆਂ ਨੇ ਸਭ ਨੂੰ ਖਿਡੌਣੇ ਤੇ ਡੱਬੇ ਸੰਗਤਾਂ ਨੂੰ ਵੰਡ ਤੇ, ਦੁਕਾਨਦਾਰ ਜਮਾਂ ਭੰਡਾਰੇ ਭਰਪੂਰ ਕਰਤੇ। ਸੰਗਤ ਜੀ, ਤੁਸੀਂ ਦੇਖ ਸਕਦੇ ਹੋ।
ਸਾਰੀਆਂ ਗੁਰਸੰਗਤਾਂ ਨੂੰ, ਬੱਚਿਆਂ ਨੂੰ ਖਿਡੌਣੇ ਵੰਡ ਤੇ, ਚਾਬੀ ਛੱਲੇ ਵੰਡ ਤੇ, ਦੁਕਾਨਦਾਰਾਂ ਦੀ ਜੈ ਜੈਕਾਰ ਕਰਤੀ। ਭਰਤੀਆਂ ਝੋਲੀਆਂ ਮਹਾਂਪੁਰਸ਼ਾਂ ਨੇ, ਸਭ ਨੂੰ ਫੁੱਲ ਰੁਪਈਏ ਦੇ ਕੇ ਬੱਚਿਆਂ ਨੂੰ ਖਿਡੌਣੇ ਵੰਡ ਤੇ। ਸੰਤ ਬਾਬਾ ਨਵਤੇਜ ਸਿੰਘ ਜੀ ਕੱਜੂ ਸੰਗਤ ਨੂੰ ਕਹਿੰਦੇ ਵੀ ਜਿੰਨੇ ਵੀ ਚਾਬੀ ਛੱਲੇ ਆ, ਸਾਰੇ ਇਹ ਵੀ ਵੰਡ ਦਿਓ। ਮਹਾਂਪੁਰਸ਼ ਆਪ ਵੰਡ ਰਹੇ ਨੇ।
ਉਹ ਦੇਖ ਕੇ, ਦੇਖ ਕੇ ਹਿਸਾਬ ਰੱਖਿਓ।
ਕੋਈ ਨਹੀਂ, ਕੋਈ ਨਹੀਂ। ਵਾਹਿਗੁਰੂ, ਵਾਹਿਗੁਰੂ।
ਉਧਰ ਰਹਿ ਧਿਆਨ ਤੇ ਨਹੀਂ ਸਾਰੀ ਸੰਗਤ।
ਸਾਰੀਆਂ ਸੰਗਤਾਂ ਨੂੰ ਮਹਾਂਪੁਰਸ਼ਾਂ ਨੇ ਬਹੁਤ ਖੁਸ਼ ਕਰ ਦਿੱਤਾ।
ਆਹ ਵੀ ਦੇ ਦਿਓ ਟੰਗਣ ਵਾਲੀਆਂ। ਆਹ ਦੇ ਦਿਓ, ਆਹ ਟੰਗਣ ਵਾਲੀਆਂ ਦੇ ਦਿਓ।
ਲੈ ਜਾਓ, ਲੈ ਜਾਓ ਮਹਾਰਾਜ, ਜੋ ਸਸਤਾ ਹੀ ਹੈ, ਤੁਹਾਡਾ ਹੀ ਹੈ।
ਆ ਬਾਈ ਦੇਖੀ ਆ।
ਮਹਾਰਾਜ।
ਆਹ ਗਿਣ ਲਓ। ਆਹ ਤਾਂ ਲਾ ਦਾਂਗੇ ਕੰਧ 'ਚ।
ਇਹ ਸਾਰੇ ਬੱਚਿਆਂ ਨੂੰ ਮਹਾਂਪੁਰਸ਼ਾਂ ਨੇ ਖਿਡੌਣੇ ਵੰਡੇ।
ਉਹ ਨਹੀਂ ਛੇੜਨਾ ਕਿਸੇ ਨੇ, ਉਹਨੇ ਕਿਸੇ ਨੇ ਸਮਾਨ ਨਹੀਂ ਛੇੜਨਾ। ਹਿਸਾਬ ਨਾਲ ਲੈ, ਚੱਕ ਲਓ, ਚੱਕ ਲਓ, ਚੱਕ ਲਓ, ਜਿਹੜੀ ਚੀਜ਼ ਉਹਨੂੰ ਹਿਸਾਬ ਨਾਲ ਜਿਹੜੀ ਚੀਜ਼ ਲੈਣੀ ਬਾਈ ਨੂੰ ਆਹ ਕੀ ਆ ਬਾਈ?
ਰੱਖ ਦਿਓ ਪਾਸੇ ਲਿਆ ਕੇ। ਇਹ ਵੀ ਡੱਬੀ ਆ ਮਹਾਰਾਜ ਜੀ, ਆਏ ਬੰਦ ਪੈਕਟ ਪਾ ਕੇ ਰੱਖਣੇ ਆ।
ਦੇ ਦਿਓ, ਦੇ ਦਿਓ, ਦੇ ਦਿਓ। ਪੰਜ ਦੇ ਦਿਓ ਜੀ। ਆਹ ਚਿੱਕਣੀਆਂ ਜੀ, ਹਿਸਾਬ ਦੱਸ ਦੀ ਮੇਰਾ ਬਾਈ, ਤੂੰ ਉੱਥੇ ਕਿੰਨੇ?
ਦੁਕਾਨਦਾਰਾਂ ਨੂੰ ਮਹਾਂਪੁਰਸ਼ਾਂ ਨੇ ਖੁਸ਼ ਕਰ ਦਿੱਤਾ। ਜਿੱਥੇ 1000 ਬਣਦਾ ਸੀ, ਉੱਥੇ 1500 ਦਿੱਤਾ, ਧੰਨ ਧੰਨ ਕਰਾਤੀ। ਸੰਤ ਬਾਬਾ ਨਵਤੇਜ ਸਿੰਘ ਕੱਜੂ ਜੀ ਮਹਾਂਪੁਰਸ਼ਾਂ ਨੇ ਸਾਰੀਆਂ ਸੰਗਤਾਂ ਨੂੰ, ਬੱਚਿਆਂ ਨੂੰ ਖਿਡੌਣੇ ਵੰਡੇ।
ਕਿੰਨੇ ਸੀ ਇਹ? ਕਿੰਨੇ ਲੈ ਗਏ ਆ ਇਹ? ਭੈਣੇ, ਕਿੰਨੇ ਲੈ ਗਏ? ਨਹੀਂ, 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 ਨਹੀਂ। ਕਿੰਨੇ ਲੈ ਗਏ? ਆਹ, ਇਹ ਲੈ ਗਏ ਆ? 300 ਦੀ ਇੱਕ ਆ। ਹੋਰ ਕੀ ਆ ਭੈਣੇ, ਦੱਸ। ਨਹੀਂ, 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 ਗੁੱਡਾ ਨਹੀਂ, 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 ਇਹ ਨਹੀਂ ਕੋਣਾ ਹੋਣਾ ਚਾਹੀਦਾ। ਫਿਰ ਵੀ ਕਿੰਨੇ ਪੈਸੇ ਬਣ ਗਏ ਤੇਰੇ ਸਾਰੇ? ਕਿੰਨੇ? ਇਹ ਤਿੰਨ
ਸਭ ਨੂੰ ਖੁਸ਼ ਕਰ ਦਿੱਤਾ।
ਹੋਰ ਨਹੀਂ ਜਾਣੀ ਆ?
ਜਿੱਥੇ 1000 ਬਣਦਾ ਸੀ, ਉੱਥੇ 2000 ਦਿੱਤਾ ਮਹਾਂਪੁਰਸ਼ਾਂ ਨੇ। ਧੰਨ ਧੰਨ ਕਰਾਤੀ ਦੁਕਾਨਦਾਰਾਂ ਦੀ ਵੀ।
ਨਹੀਂ, ਨਹੀਂ, ਐ ਨਹੀਂ ਭੈਣੇ, ਨਹੀਂ, ਨਹੀਂ, ਮੇਰੀ ਬੇਨਤੀ, ਐ ਨਹੀਂ ਕਰਨਾ। ਆਹ ਕਿੰਨੇ ਦਾ ਮਿਲ, ਐ ਨਹੀਂ ਕਰ। ਇਹਨੂੰ ਦੱਸ ਦੇ ਭੈਣੇ। ਤੂੰ ਇਉਂ ਕਰੀ ਸਿੱਧੇ। ਨਹੀਂ, ਨਹੀਂ, ਕੋਈ ਨਾ, ਕੋਈ ਨਾ, ਕੋਈ ਨਾ। ਇਹ ਮੇਰੀ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇਹ ਜੱਗ ਦੀ ਕੁੜੀ। ਤੁਸੀਂ ਹਿਸਾਬ
ਸਾਰੀਆਂ ਗੁਰਸੰਗਤਾਂ ਨੂੰ ਧੰਨ ਧੰਨ ਕਰਾਤੀ।
ਮੰਦਰਾ ਉਧਰ।
ਹਾਂਜੀ।
ਇੱਕ ਤਾਂ ਜਿਹੜੇ ਤੇ ਗਊ ਬੈਠੀ ਆ ਗੁਰੂਆਂ ਕੋਲੇ, ਉਹ ਦੇ।
ਹਾਂਜੀ।
ਦੇ ਕੱਲਿਆਂ ਦਾ।
ਹਾਂਜੀ, ਲਓ ਜੀ।
ਇਹ
ਫੜੀ, ਮੈਨੂੰ ਬਣਾਉਣੀ ਨਹੀਂ ਆਉਂਦੀ।
ਬਸ ਆਈਂ ਤੁਰਿਆ ਫਿਰ, ਬਸ ਆਈਂ ਆ। ਤੈਨੂੰ ਦੀਦੀ ਆ ਵਿੱਚ ਫੁੱਟ ਦੀ ਨਹੀਂ।
ਇੱਕ ਆਹ ਦੇ ਦੇ, ਆਹ ਦੇ ਦੇ। ਗੁਰੂਆਂ ਦਾ ਮੁਨੀ ਜੀ ਮਹਾਰਾਜ ਸਰੂਪ ਦੇ ਦੇ, ਗਿਣਤੀ ਵਾਲਿਆਂ ਦਾ ਦੇ ਦੇ, ਹੀਰਾ ਲਾਲ ਡਾਂਗੀ ਵਾਲਿਆਂ ਦਾ ਦੇ ਦੇ, ਠੀਕ ਨੇ? ਹਾਂ।
ਐਡਾ ਸਾਈਜ਼ ਬਹੁਤ ਆ ਜੀ ਕਿ ਛੋਟਾ ਦੇ ਦਿਆਂ?
ਹਾਂ ਜੀ ਹਾਂ, ਵਾਧੂ ਵਾਧੂ ਵਾਧੂ, ਧੰਨ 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 ਧੰਨ। ਉਹ ਦਰਬਾਰਾ ਸਿੰਘ ਭਗਵਾਨ ਦਾ ਉਹ ਖੜਿਆ ਦਾ ਸਰੂਪ ਦੇ ਦੇ। ਇਹ ਦਾਦਾ ਇਹ ਸਰੂਪ ਇੱਕ ਤਿੰਨ ਹੋ ਗਿਆ।
ਜੱਗੇ।
ਕਿੰਨੇ ਕਾ ਘੋੜੇ ਜੀ?
ਇਹਨੂੰ ਮੁੰਡੇ ਨੂੰ ਭੇਜ ਦੇ। ਆ ਫੜੀਆਂ ਇਹ ਤਾਂ।
ਹਾਂ, ਕਿਹੜਾ ਸਰੂਪ? ਹਾਂ, ਇਹ ਭਗਵਾਨ ਦਾ ਸਰੂਪ ਲੈਣਾ।
ਹਰ
ਹੋਰ ਵੀ ਹੈਗੇ ਘੋੜੇ ਤਾਂ ਇੱਧਰ ਜੇ ਕੋਈ ਲੋੜ ਤੇ।
ਨਹੀਂ, ਘੋੜੇ ਨਹੀਂ, ਆਪਾਂ ਜੀ ਕਰਦਾ ਬੱਚੇ ਲਿਆਣੇ ਤਾਂ ਲੈ ਜਾਓ ਜਿਹਨੇ ਘਰੇ ਲੈਣੇ।
ਆ ਹੌਲੀ ਕਿਤੇ ਮੈਂ ਸਟੇਟਸ ਟੂਟਸ ਆਪਾਂ ਕਿਤੇ ਬਣਾਇਆ ਨਹੀਂ ਇਹਦਾ। ਕੋਈ ਨਹੀਂ।
ਦੱਸ ਦਿਓ ਕਿਹੜੇ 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 ਲੈ ਕੇ ਆਏ ਆ, ਦੱਸ ਦਿਓ। ਬਾਈ, ਆਪਦਾ ਧਿਆਨ ਰੱਖੀ ਤੇ ਦੱਸ ਦੀ ਮੈਨੂੰ।
ਕੋਈ ਨਹੀਂ ਮਹਾਰਾਜ।
ਆ ਸਰੂਪ ਆ ਸਾਰੇ, ਆ ਘੋੜੇ ਜੇ ਆ, ਹੋਰ ਵੀ ਘੋੜੇ ਜੇ ਚੱਲੋ ਜਿਹਨੇ ਲੈਣੇ।
ਕੋਈ ਨਹੀਂ ਜੀ, ਕੋਈ ਨਹੀਂ। ਮਹਾਰਾਜ ਨੇ ਸਾਰਿਆਂ ਦਾ ਨਹੀਂ ਕਿਹਾ ਹਨਾ ਬਾਈ ਨੇ। ਹਾਂ, ਉਹ ਬਣਾਇਆ। ਨਹੀਂ, ਇਹ ਨਹੀਂ, ਉਹ ਵੱਡਾ ਹੀ ਇੱਕੋ ਹੀ ਨਹੀਂ।
ਇਹ ਕਿਹਦਾ ਫੋਨ ਆ ਬਾਈ?
ਵਾਹਿਗੁਰੂ ਜੀ ਆਪਣੇ।
ਲੈ ਬਾਈ।
ਖੜ ਦੇ, ਖੜ ਦੇ।